ਬਰਾਤ ਤੋਂ ਇੱਕ ਦਿਨ ਪਹਿਲਾਂ ਲਾੜੀ ਦੇ ਨਾਲ ਵਾਪਰ ਗਿਆ ਅਜਿਹਾ ਭਾਣਾ ਕਿ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਇੱਕ ਦਿਨ ਬਾਅਦ ਉਸ ਦੀ ਬਰਾਤ ਆਉਣੀ ਸੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਪਰ ਇੱਕੋ ਦਮ ਖੁਸ਼ੀਆਂ ਗਮ ਦੇ ਵਿੱਚ ਤਬਦੀਲ ਹੋ ਗਈਆਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ faridkot ਦੇ ਪਿੰਡ bargari ਤੋਂ। ਇੱਕ ਬਹੁਤ ਦੁਖਦਾਈ ਘਟਨਾ ਉਸ ਵੇਲੇ ਸਾਹਮਣੇ ਆਈ ਜਦੋਂ ਇੱਕ ਪਰਿਵਾਰ ਦੇ ਵੱਲੋਂ ਪੂਰੀਆਂ ਰੀਝਾਂ ਦੇ ਨਾਲ ਆਪਣੇ ਧੀ ਦਾ ਵਿਆਹ ਕਰਨਾ ਸੀ ਤੇ ਡੋਲੀ ਤੋਰਨੀ ਸੀ, ਪਰ ਬਦਕਿਸਮਤੀ ਕਿ ਉਸੇ ਧੀ ਨੂੰ ਡੋਲੀ ਵਾਲੇ ਸੂਟ ਦੇ ਵਿੱਚ ਅਰਥੀ ਤੇ ਲਿਜਾਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਅਗਲੇ ਦਿਨ ਬਰਾਤ ਸੀ, ਪਰ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਖੁਸ਼ੀਆਂ ਸਕਿੰਟਾਂ ਦੇ ਵਿੱਚ ਹੀ ਗਮ ਦੇ ਵਿੱਚ ਤਬਦੀਲ ਹੋ ਗਈਆਂ ਤੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਮਾਪਿਆਂ ਦਾ ਬੁਰਾ ਹਾਲ ਹੈ। ਦੂਜੇ ਪਾਸੇ ਜਿਸ ਲਾੜੇ ਨਾਲ ਵਿਆਹੀ ਜਾਣੀ ਸੀ, ਉਹਨਾਂ ਦੇ ਘਰ ਦੇ ਵਿੱਚ ਵੀ ਮਾਤਮ ਛਾ ਗਿਆ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਮੰਟੂ ਹੈ ਜੀ।
ਅੱਛਾ ਬਾਈ, ਤੁਸੀਂ ਅ, ਕੁੜੀ ਦੇ ਸਹੁਰਾ ਪਰਿਵਾਰ ਤੋਂ ਆ?
ਹਾਂਜੀ, ਮੈਂ ਵੱਡਾ ਭਰਾ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਹੀ ਨਹੀਂ ਕੁਛ, ਕੀ ਬੋਲ ਗਏ ਅਸੀਂ।
ਹੂੰ।
ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ। ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ, ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ, ਚਲੋ ਜਿਹੜਾ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ।
ਬਿਲਕੁਲ ਬਿਲਕੁਲ
ਠੀਕ ਆ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ। ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ
ਸਾਡੇ ਤਾਂ ਅੱਗੇ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ, ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ।
ਬਿਲਕੁਲ ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਈ ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮੰਨਦਾ ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਈ ਨਹੀਂ ਯਾਰ, ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ, ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ।
ਹੂੰ।
ਦੁੱਖ ਬਹੁਤ ਆ ਜ਼ਿਆਦੇ ਬਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇ ਸਕਦਾ, ਤੇ ਸਾਨੂੰ ਦੁੱਖ ਆ ਗਿਆ ਇਹ ਚੀਜ਼ ਦਾ।
ਹੁਣ ਕੀ ਕਹਿ ਸਕਦੇ ਹਾਂ, ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ।
ਜੀ
ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ। ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਡਾ ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀ। ਹੂੰ, ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਹੋਊਗੀ। ਬਾਰਾਂ ਇੱਕ ਦੇ ਸੰਨ ਸਨ ਕਿ ਬਾਰਾਂ ਇੱਕ ਵਜੇ ਨਾ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ, ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ ਹੂੰ।
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ।
ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ।
ਅੱਛਾ।
ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ।
ਹੂੰ।
ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ, ਵਧੀਆ ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ, ਉਹਨੇ ਪਤਾ ਕੱਲ੍ਹ ਨੂੰ ਤੋੜ ਸਕਦਾ, ਅੱਜ ਤੋੜ ਦੇ।
ਦੱਸਿਆ ਜਾ ਰਿਹਾ ਹੈ ਕਿ ਜਦੋਂ ਅਚਾਨਕ ਲੜਕੀ ਦੀ ਤਬੀਅਤ ਖਰਾਬ ਹੋਈ ਤਾਂ ਉਸ ਨੂੰ ਡਾਕਟਰ ਦੇ ਕੋਲ ਲਿਜਾਇਆ ਗਿਆ, ਪਰ ਉਹਨਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਸੋਗ ਦੇ ਮਾਹੌਲ ਦੇ ਵਿੱਚ ਤਬਦੀਲ ਹੋ ਗਿਆ।